ਲਿਖیا جی، ਨਿੱਕੀ ਨਿੱਕੀ ਗੱਲ ਉੱਤੇ ਘਰ 'ਚ ਕਲੇਸ਼ ਮਾੜਾ। ਨਿੱਕੀ ਨਿੱਕੀ ਗੱਲ ਉੱਤੇ ਘਰ 'ਚ ਕਲੇਸ਼ ਮਾੜਾ, ਮਾੜਾ ਹੁੰਦਾ ਸਕਿਆਂ ਭਰਾਵਾਂ ਵਿੱਚ ਪਿਆ ਪਾੜਾ। ਛੋਟੇ ਮੋਟੇ ਝਗੜੇ ਬਹਿ ਕੇ ਨਾ ਸਮੇਟੀਏ, ਸਿਆਣਪ ਨਹੀਂ ਸੱਜਣਾ ਨਦਾਨੀ ਹੁੰਦੀ ਆ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਮਾਪਿਆਂ ਨੂੰ ਜਦੋਂ ਪੁੱਤ ਮੂਰਖ ਬਣਾਉਣ ਲੱਗੇ, ਸਮਝੋ ਕਿ ਹੁਣ ਛੇਤੀ ਮਾੜੇ ਦਿਨ ਆਉਣ ਲੱਗੇ।
ਜਿੱਦਾਂ ਤੁਸੀਂ ਕਰਦੀਆਂ ਹੋ।
ਮਾਪਿਆਂ ਨੂੰ ਜਦੋਂ ਪੁੱਤ ਮੂਰਖ ਬਣਾਉਣ ਲੱਗੇ, ਸਮਝੋ ਕਿ ਹੁਣ ਛੇਤੀ ਮਾੜੇ ਦਿਨ ਆਉਣ ਲੱਗੇ। ਨਿੱਤ ਭਰਮਾਵੇ, ਨਿੱਤ ਭਰਮਾਵੇ ਜਦੋਂ ਲੱਲੇ ਭੱਬੇ ਮਾਰ ਕੇ, ਘਰੋਂ ਬਾਹਰ ਜਾਣ ਲਈ ਬਹਾਨਾ ਨਿੱਤ ਲਾਉਣ ਲੱਗੇ। ਸਮਝੋ ਕਿ ਵਾੜ ਹੁਣ ਖੇਤ ਖਾਣ ਲੱਗ ਪਈ ਆ। ਸਮਝੋ ਕਿ ਵਾੜ ਹੁਣ ਖੇਤ ਖਾਣ ਲੱਗ ਪਈ ਆ। ਜਦੋਂ ਪੁੱਠੇ ਰਾਹੇ ਤੁਰਦੀ ਜਵਾਨੀ ਹੁੰਦੀ ਆ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ।
ਕਿਆ ਬਾਤ, ਕਿਆ ਬਾਤ।
ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ। ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਮਾਂ ਦੀ ਨਾ ਮੰਨੇ ਤੇ ਗੈਰਾਂ ਤੇ ਡੁੱਲ ਜਾਂਦੀ ਐ। ਗਹਿਣਾ ਗੱਟਾ, ਦੁਬਾਰਾ ਅਰਜ਼ ਕਰਦਾ ਜੀ ਕਿ ਜਦੋਂ ਧੀ ਬਾਪ ਦਾ ਪਿਆਰ ਭੁੱਲ ਜਾਂਦੀ ਐ, ਮਾਂ ਦੀ ਨਾ ਮੰਨੇ ਤੇ ਗੈਰਾਂ ਤੇ ਡੁੱਲ ਜਾਂਦੀ ਐ। ਗਹਿਣਾ ਗੱਟਾ, ਪੈਸਾ ਧੇਲਾ ਲੁੱਟ ਪੁੱਟ ਲੈਂਦੀ ਬਾਪੂ, ਕਚਹਿਰੀਆਂ 'ਚ ਚੋਰੀ ਚੋਰੀ ਵਿਆਹ ਕਰਵਾਉਂਦੀ ਐ। ਬੜਾ ਔਖਾ ਹੁੰਦਾ ਜਦੋਂ ਦਾਗ ਲੱਗੇ ਪੱਗ ਨੂੰ, ਬੜਾ ਔਖਾ ਹੁੰਦਾ ਜਦੋਂ ਦਾਗ ਲੱਗੇ ਪੱਗ ਨੂੰ, ਉਹੀ ਜਾਣਦਾ ਏ ਯਾਰੋ ਜਿਹਦੀ ਹਾਨੀ ਹੁੰਦੀ ਐ, ਤੇ ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ।
ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ। ਕਿਆ ਬਾਤ।
ਪਤੀ ਪਤਨੀ 'ਚ ਜਿੱਥੇ ਹੋਵੇ ਵਿਸ਼ਵਾਸ ਨਾ, ਪਤੀ ਪਤਨੀ 'ਚ ਜਿੱਥੇ ਹੋਵੇ ਵਿਸ਼ਵਾਸ ਨਾ, ਉਸ ਘਰ ਸਮਝੋ ਕਿ ਸੁੱਖ ਦੀ ਕੋਈ ਆਸ ਨਾ। ਸਾਰੀ ਦੁਨੀਆ ਦਾ ਉਦੋਂ ਬਣਦਾ ਤਮਾਸ਼ਾ, ਸਕਿਆਂ ਸਬੰਧਿਆਂ ਤੋਂ ਕੋਈ ਧਰਵਾਸ਼ ਨਾ। ਕੁੱਕੜ ਦੇ ਵਾਂਗੂ ਖੇਹ ਉੱਡੀ, ਕੁੱਕੜ ਦੇ ਵਾਂਗੂ ਖੇਹ ਉੱਡੀ ਆਪਣੇ ਪਵਾਈ ਸਿਰ, ਤੇ ਘਰ ਘਰ ਵਿੱਚ ਬਦਨਾਮੀ ਹੁੰਦੀ ਐ। ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ। ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਐ। ਧੀਆਂ ਘਰ ਮਾਂ ਦਾ ਦਖਲ ਜਦੋਂ ਵੱਧ ਜਾਂਦਾ, ਧੀਆਂ ਘਰ ਮਾਂ ਦਾ ਦਖਲ ਜਦੋਂ ਵੱਧ ਜਾਂਦਾ, ਜਦੋਂ ਹੰਕਾਰ ਸਾਰੇ ਹੱਦਾਂ ਬੰਨੇ ਟੱਪ ਜਾਂਦਾ। ਉੱਥੇ ਕੀ ਹੁੰਦਾ? ਇੱਕ ਛੋਟੇ ਮੋਟੇ ਝਗੜੇ ਤੋਂ ਪਰਿਵਾਰ ਵਿੱਚ ਫੰਦ ਪੈ ਜਾਂਦਾ ਤੇ ਲੜਕੀ ਦੀ ਮਾਂ ਪਿਤਾ ਕਹਿੰਦੇ ਹੁੰਦੇ ਕਿ ਅਸੀਂ ਵੀ ਕੁਛ ਦੁਨੀਆ 'ਚ ਇੱਜ਼ਤ ਰੱਖਦੇ ਆਂ, ਅਸੀਂ ਤੈਨੂੰ ਲੱਤ ਥੱਲਿਓਂ ਦੀ ਲੰਘਾ ਕੇ ਛੱਡਾਂਗੇ। ਧੀਆਂ ਘਰ ਮਾਵਾਂ ਦਾ ਦਖਲ ਜਦੋਂ ਵੱਧ ਜਾਂਦਾ, ਜਦੋਂ ਹੰਕਾਰ ਸਾਰੇ ਹੱਦਾਂ ਬੰਨੇ ਟੱਪ ਜਾਂਦਾ, ਸਮਝਾਉਣ ਦੀ ਥਾਂ ਧੀ ਮਾਂ ਨੂੰ ਹੋਰ ਭੜਕਾਉਣ ਲੱਗੇ, ਖੱਟਿਆ ਕਮਾਇਆ ਫਿਰ ਕਚਹਿਰੀਆਂ 'ਚ ਰੁਲ ਜਾਂਦਾ।
ਸੁਣ ਲਓ।
ਫਿਰ ਚੈਨ ਦਿਨੇ ਤੇ ਨਾ ਨੀਂਦ ਆਉਂਦੀ ਰਾਤ ਨੂੰ। ਫਿਰ ਚੈਨ ਦਿਨੇ ਤੇ ਨਾ ਨੀਂਦ ਆਉਂਦੀ ਰਾਤ ਨੂੰ, ਜਦੋਂ ਤਲਾਕ ਵਾਸਤੇ ਕੁੜੀ ਦੀ ਨਿਲਾਮੀ ਹੁੰਦੀ ਹੈ।
ਹਾਂ, ਸੁਣ ਲਓ।
ਉਹ ਕਹਿੰਦਾ ਮੈਂ ਲੱਖ ਦੇਣਾ, ਕਹਿੰਦੀ ਮੈਂ 10 ਲੈਣਾ, ਉਹ ਕਹਿੰਦਾ 2 ਦੇਣਾ, ਕਹਿੰਦੀ 8 ਲੈਣਾ। ਨਿਲਾਮੀ ਕੀਤੀ ਜਾਂਦੀ ਉੱਥੇ ਧੀਆਂ ਦੀ। ਫਿਰ ਚੈਨ ਦਿਨੇ ਤੇ ਨਾ ਨੀਂਦ ਆਉਂਦੀ ਰਾਤਾਂ ਨੂੰ, ਜਦੋਂ ਤਲਾਕ ਵਾਸਤੇ ਧੀ ਦੀ ਨਿਲਾਮੀ ਹੁੰਦੀ ਹੈ। ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ, ਇਹੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ।